ਬਾਬਾ ਦੀਪ ਸਿੰਘ ਜੀ ਤਰਨ ਤਾਰਨ ਸਾਹਿਬ ਆਏ। ਇਹਨਾਂ ਨੇ ਇਸ਼ਨਾਨ ਕੀਤਾ ਜੀ ਇੱਥੇ ਦਰਬਾਰ ਸਾਹਿਬ, ਨਤਮਸਤਕ ਹੋਏ। ਇੱਥੋਂ ਜਿੱਥੇ ਗੁਰਦੁਆਰਾ ਲਕੀਰ ਸਾਹਿਬ ਹੈ, ਕਿਉਂਕਿ ਤਰਨ ਤਾਰਨ ਸਾਹਿਬ ਤੋਂ ਲੈ ਕੇ ਤੇ ਸ਼ਹੀਦਗੰਜ ਤੱਕ ਦੋਨਾਂ ਪਾਸਾਂ ਤੇ ਸ਼ਹੀਦਾਂ ਦੇ ਖੂਨ ਨਾਲ ਰੱਤੀ ਹੋਈ ਧਰਤੀ ਹੈ। ਸਿੰਘ ਸਾਹਿਬ ਨੂੰ ਪਤਾ, ਪਿੰਡਾਂ ਜਾਓ, ਕਿੰਨੇ ਕਿੰਨੇ ਸ਼ਹੀਦਾਂ ਦੀ ਅਸਥਾਨ ਨੇ ਉੱਥੇ ਦੋਵਾਂ ਪਾਸੇ। ਇੱਥੇ ਬਾਬਾ ਦੀਪ ਸਿੰਘ ਜੀ ਦਾ ਇਕੱਠ ਕੁਝ ਵਿਦਵਾਨ ਦਸ ਹਜ਼ਾਰ ਦੇ ਕਰੀਬ ਦੱਸਦੇ ਆ ਜੀ, ਤੇ ਅਗਲੇ ਸੱਠ ਹਜ਼ਾਰ ਨੇ। ਇੱਥੇ ਫਿਰ ਬਾਬਾ ਦੀਪ ਸਿੰਘ ਜੀ ਨੇ ਖੰਡਾ ਆਪਣਾ ਪਹਿਲਾਂ ਹੀ ਕੱਢਿਆ ਹੈ। ਉਹਨਾਂ ਨੇ ਫਿਰ ਜ਼ਮੀਨ ਦੇ ਉੱਤੇ ਲਕੀਰ ਖਿੱਚੀ ਹੈ। ਲਲਕਾਰ ਜਿਹਨੂੰ ਲਲਕਾਰ ਸਾਹਿਬ ਵੀ ਕਹਿੰਦੇ ਆ, ਲਕੀਰ ਸਾਹਿਬ ਵੱਖਰਾ। ਲਕੀਰ ਖਿੱਚ ਕੇ ਕਿਹਾ, ਇਹ ਹਜੂਮ ਤਮਾਸ਼ਾ ਵੇਖਣ ਵਾਲਿਆਂ ਦਾ ਨਹੀਂ। ਲਕੀਰ ਖਿੱਚ ਕੇ ਆਪ ਲਕੀਰ ਦੇ ਦੂਜੇ ਪਾਸੇ ਖੜੇ ਹੋ ਗਏ। ਕਹਿਣ ਲੱਗੇ, ਇਸ ਲਕੀਰ ਤੋਂ ਟੱਪਿਓ ਜਿਨ੍ਹਾਂ ਨੇ ਦਰਬਾਰ ਸਾਹਿਬ ਜਾ ਕੇ ਸ਼ਹਾਦਤ ਪਾਣੀ ਹੈ, ਜਿਨ੍ਹਾਂ ਨੇ ਮਾਰ ਕਰਨੀ ਹੈ। ਜੇ ਕਿਸੇ ਨੇ ਪਿੱਠ ਦਿਖਾਣੀ ਹੈ, ਅਜੇ ਵੀ ਵਾਪਸ ਜਾ ਸਕਦਾ ਹੈ, ਕਿਉਂਕਿ ਤੁਹਾਡੇ ਤੇ ਧੱਕਾ ਤੇ ਜ਼ੋਰ ਕੋਈ। ਪਰ ਮੈਂ ਕਹਿੰਦਾ, ਸਾਡਾ ਇਤਿਹਾਸ ਕਹਿੰਦਾ ਹੈ ਦਸ ਹਜ਼ਾਰ ਸਿੱਖ ਵਿੱਚੋਂ ਇੱਕ ਵੀ ਬੰਦਾ ਨਹੀਂ ਜਿਹਨੇ ਪਿੱਛੇ ਪਿੱਠ ਕੀਤੀ ਹੋਵੇ, ਸਾਰੇ ਦੇ ਸਾਰੇ ਲਕੀਰ ਛਾਲਾਂ ਮਾਰ ਕੇ ਟੱਪ ਗਏ। ਇੱਥੇ ਇੱਕ।